ਹੁਣ ਤਾਂ ਤੇ ਮੋਹ ਹੀ ਨਹੀਂ ਰਿਹਾ ਲੋਕਾਂ ਵਿੱਚ, ਨਾ ਆਂਢ ਗੁਆਂਢ, ਨਾ ਰਿਸ਼ਤੇਦਾਰਾਂ ਵਿੱਚ। ਬਹੁਤ ਘੱਟ ਲੋਕ ਆ ਜੋ ਆਪਣੀਆਂ ਸਾਰੇ ਰਿਸ਼ਤੇਦਾਰੀਆਂ ਵਿੱਚ ਵਿਚਰਦੇ ਨੇ, ਨਹੀਂ ਤੇ ਕੋਈ ਇੱਕ ਦੂਜੇ ਦੀ ਤਰੱਕੀ ਵੇਖ ਕੇ ਰਾਜ਼ੀ ਨਹੀਂ। ਜੇ ਕੋਈ ਗਰੀਬ ਆ ਤੇ ਉਹਦੀ ਮਦਦ ਨਹੀਂ ਕਰਨੀ, ਇਸੇ ਡਰੋਂ ਹੀ ਕਿ ਸਾਨੂੰ ਕਿਤੇ ਕੁਛ ਦੇਣਾ ਨਾ ਪੈ ਜਾਵੇ, ਤੇ ਉਹ ਮਿਲ ਕੇ ਰਾਜ਼ੀ ਨਹੀਂ। ਰਹੀ ਵਿਸ਼ਵਾਸ ਦੀ ਗੱਲ, ਜੋ ਹੁਣ ਘਟਨਾਵਾਂ ਹੋ ਰਹੀਆਂ, ਵਾਰਦਾਤਾਂ ਹੋ ਰਹੀਆਂ, ਉਹ ਵੀ ਹੁਣ ਪਹਿਚਾਣ ਕਰਨੀ ਔਖੀ ਹੋ ਗਈ, ਕੌਣ ਸੱਜਣ ਤੇ ਕੌਣ ਦੁਸ਼ਮਣ। ਕਈ ਬੜੇ ਭਲੇ ਮਾਨਸ, ਭੋਲੇ ਭਾਲੇ ਚਿਹਰੇ ਆ ਤੇ ਅੰਦਰ ਉਹ ਕਈ ਤਰ੍ਹਾਂ ਦੀਆਂ ਦੁਸ਼ਮਣੀਆਂ ਛੁਪਾਈ ਬੈਠੇ। ਕਦੋਂ ਕੋਈ ਕਿਸੇ ਤੇ ਹਮਲਾ ਕਰ ਦੇਵੇ, ਜਾਂ ਉਹ ਜ਼ਾਹਰ ਤੌਰ ਤੇ ਕਰੇ, ਜਾਂ ਉਹ ਅੰਦਰੂਨੀ ਤੌਰ ਤੇ ਕਰੇ, ਜਾਂ ਉਹ ਅਚਾਨਕ ਕਰੇ, ਜਾਂ ਉਹ ਛਿਪ ਕੇ ਕਰੇ, ਪਤਾ ਹੀ ਨਹੀਂ। ਇੰਨਾ ਮਾੜਾ ਜ਼ਮਾਨਾ ਹੋ ਗਿਆ, ਜਦੋਂ ਵਿਸ਼ਵਾਸ ਹੀ ਨਹੀਂ ਰਹਿਣਾ। ਹੁਣ ਤੇ ਆਪਣਿਆਂ ਤੇ ਵਿਸ਼ਵਾਸ ਨਹੀਂ ਗਾ। ਬੱਚੇ ਡਰੇ ਪਏ ਆ, ਬਜ਼ੁਰਗ ਡਰੇ ਪਏ ਆ। ਕਹਿੰਦੇ ਆ ਨਾ, ਹਥਿਆਰ ਹੋਣਾ ਜ਼ਰੂਰੀ ਹੈ। ਹਥਿਆਰ ਵੀ ਗਰੀਬ ਬੰਦਾ ਕਿੱਥੋਂ ਲੈ ਲੂ? ਤੇ ਹਥਿਆਰ ਹੌਸਲੇ ਤੋਂ ਬਿਨਾਂ ਚੱਲਦਾ ਵੀ ਨਹੀਂ। ਇਹ ਰਿਸ਼ਤੇਦਾਰੀਆਂ, ਪਿਆਰ, ਇਤਬਾਰ, ਇਹ ਸਭ ਮਿਲਣ ਦਾ ਹੁੰਦਾ। ਜਦੋਂ ਦੂਰ ਦੂਰ ਰਹਿਣਾ, ਮਿਲਣਾ ਹੀ ਨਹੀਂ ਕਿਸੇ ਦੇ। ਤੁਸੀਂ ਅੱਜ ਕੱਲ੍ਹ ਇਹ ਵੇਖ ਲਓ, ਤੁਸੀਂ ਕਿਸੇ ਦੇ ਜਾਓਗੇ ਤੇ ਕੋਈ ਆਊਗਾ, ਨਹੀਂ ਤੇ ਨਹੀਂ। ਜੇ ਤੁਸੀਂ 10 ਵਾਰੀ ਕਿਤੇ ਗਏ ਆ ਨਾ ਲਗਾਤਾਰ ਕਿਸੇ ਦੇ, ਤੇ ਇੱਕ ਵਾਰ ਨਹੀਂ ਗਏ, ਤਾਂ ਸਮਝੋ ਰਿਸ਼ਤਾ ਖਤਮ। ਉਹ ਮਨ ਵਿੱਚ ਈਰਖਾ ਪਾਲ ਲੈਂਦੀ ਆ ਬਈ ਨਹੀਂ ਬਈ, ਇਹ ਕਿਹੜੇ ਫਲਾਣੇ ਵੇਲੇ ਸਾਡੇ ਆਏ। ਜੇ ਤੁਹਾਡੇ ਦੋ ਬੱਚੇ ਆ, ਤਿੰਨ ਬੱਚੇ ਆ, ਜੇ ਤੁਸੀਂ ਇੱਕ ਦੋ ਵਿਆਹਾਂ ਵਿੱਚ ਸੱਦ ਲਿਆ ਤੇ ਇੱਕ 'ਚ ਨਹੀਂ ਸੱਦਿਆ, ਤਾਂ ਵੀ ਸਮਝੋ ਤੁਹਾਡਾ ਰਿਸ਼ਤਾ ਮੁੱਕਣ ਦੀ ਕਗਾਰ ਤੇ ਆ। ਪਰਮਾਤਮਾ ਸਾਰਿਆਂ ਨੂੰ ਸੁਮੱਤ ਬਖਸ਼ੇ, ਲੋਕਾਂ ਨੂੰ ਹੌਸਲਾ ਹੋਵੇ, ਲੋਕਾਂ ਦੇ ਅੰਦਰ ਡਰ ਭਉ ਨਾ ਹੋਵੇ। ਜੇ ਮਨ 'ਚ ਡਰ, ਤਾਂ ਜ਼ਿੰਦਗੀ ਕਾਹਦੀ? ਕੁਛ ਨਹੀਂ। ਹੁਣ ਤੇ ਪੰਜਾਬ ਦੀ ਵਾਗਡੋਰ ਪਰਮਾਤਮਾ ਦੇ ਹੱਥ।
ਨਾ ਕੋਈ ਇੱਥੇ ਕਾਨੂੰਨ ਆ। ਜੇ ਕੋਈ ਗੁਨਾਹ ਕਰਦਾ ਵੀ ਹੈ ਤੇ ਕਿੰਨੀ ਕੁ ਸਜ਼ਾ ਮਿਲਦੀ ਹੈ? ਨਾ ਮਾਤਰ। ਬਹੁਤ ਮਾੜੇ ਹਾਲਾਤ ਆ। ਬਚ ਕੇ ਰਹੋ ਭਾਈ, ਸਾਵਧਾਨ ਰਹੋ, ਚੁਕੰਨੇ ਰਹੋ।